ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਉਸ ਵੇਲੇ ਵੱਡਾ ਬਲ ਮਿਲਿਆ ਜਦੋਂ ਆਮ ਆਦਮੀ ਪਾਰਟੀ ਦੇ ਹਲਕਾ ਪੱਛਮੀ ਤੋਂ ਵਾਰਡ ਨੰਬਰ ਅਠਵੰਜਾ ਦੇ ਮੌਜੂਦਾ ਕੌਂਸਲਰ ਸਨੀ ਮਾਸਟਰ, ਆਪ ਦੇ ਸਟੇਟ I T wing ਦੇ ਕੋਆਰਡੀਨੇਟਰ ਅਤੇ ਮਾਲਵਾ ਜ਼ੋਨ ਦੇ ਇੰਚਾਰਜ ਵਿਕਰਮਜੀਤ ਸਿੰਘ, ਹਲਕਾ ਦਾਖਾ ਤੋਂ ਭਾਜਪਾ ਆਗੂ ਕਰਨ ਵੜਿੰਗ ਤੇ ਸਵਰਗਵਾਸੀ ਵਿਧਾਇਕ ਗੋਗੀ ਦੇ ਭਾਣਜੇ ਪਰਮਵੀਰ ਰੌਣੀ ਨੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ ਹੈ। ਇਸ ਮੌਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਸਾਂਸਦ ਚਰਨਜੀਤ ਸਿੰਘ ਚੰਨੀ ਨੇ ਤਿੰਨਾਂ ਆਗੂਆਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਤੋਂ ਪਹਿਲਾਂ ਸਵੇਰ ਦੇ ਸਮੇਂ ਪੰਜਾਬ ਕਾਂਗਰਸ ਦੇ ਇੰਚਾਰਜ ਅਤੇ ਸਾਬਕਾ ਮੁੱਖ ਮੰਤਰੀ ਸ੍ਰੀ ਭੂਪੇਸ਼ ਬਘੇਲ ਤੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਆਪ ਦੇ ਸੂਬਾ I T wing ਦੇ ਕੋਆਰਡੀਨੇਟਰ ਤੇ ਮਾਲਵਾ ਜ਼ੋਨ ਦੇ ਇੰਚਾਰਜ ਵਿਕਰਮਜੀਤ ਸਿੰਘ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ। ਇੱਥੇ ਜ਼ਿਕਰਯੋਗ ਹੈ ਕਿ ਸ਼ੁੱਕਰਵਾਰ ਨੂੰ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਲੁਧਿਆਣੇ ਦੀ ਫੇਰੀ ਮਹਿੰਗੀ ਪੈ ਗਈ, ਜਦੋਂ ਤਾਬੜਤੋੜ ਦੇ ਦੋ ਝਟਕੇ ਆਪ ਪਾਰਟੀ ਨੂੰ ਲੱਗੇ ਨੇ। ਕਾਂਗਰਸ ਪਾਰਟੀ ਵਿੱਚ ਇਹਨਾਂ ਆਗੂਆਂ ਦੀ ਸ਼ਮੂਲੀਅਤ ਨੇ ਭਾਰਤ ਭੂਸ਼ਣ ਆਸ਼ੂ ਨੂੰ ਵੱਡੀ ਤਾਕਤ ਦਾ ਹੌਸਲਾ ਦਿੱਤਾ ਹੈ। ਇਹਨਾਂ ਆਗੂਆਂ ਦੀ ਸ਼ਮੂਲੀਅਤ ਅਤੇ ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ ਨੇ ਕਿਹਾ ਕਿ ਕਾਂਗਰਸ ਪਾਰਟੀ ਇਸ ਨਾਲ ਹੋਰ ਮਜ਼ਬੂਤ ਹੋਵੇਗੀ ਅਤੇ ਇਸ ਨਾਲ ਭਾਰਤ ਭੂਸ਼ਣ ਆਸ਼ੂ ਦੀ ਜਿੱਤ ਦਾ ਵੀ ਮਾਰਜਨ ਵਧੇਗਾ।
ਤਰੀਕੇ ਦੇ ਨਾਲ ਇੱਥੇ ਬੁਰਛਾਗਰਦੀ ਹੋਈ ਹੈ, ਕਤਲ ਹੋ ਰਹੇ ਹੈ ਤੇ ਬੰਬ ਚੱਲ ਰਹੇ ਹੈ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ। ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ। ਇਹਨਾਂ ਨੂੰ ਸਰਕਾਰ ਚਲਾਣੀ ਨਹੀਂ ਆਈ। ਲੋਕ ਅੱਜ ਆਪਣੇ ਮੂੰਹ ਤੇ ਚਪੇੜਾਂ ਮਾਰ ਰਹੇ ਕਿ ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾਤੀ। ਅੱਜ ਇਹਨਾਂ ਨੂੰ ਛੱਡ ਕੇ ਲੋਕ ਵਾਪਸ ਕਾਂਗਰਸ ਆ ਰਹੇ। ਅੱਜ ਇੱਕ ਮਿਊਨਿਸਪਲ ਕੌਂਸਲਰ ਤੇ ਹੋਰ ਬੰਦੇ, ਅੱਜ ਬੜੇ ਇੰਪੋਰਟੈਂਟ ਬੰਦਿਆਂ ਨੇ ਕਾਂਗਰਸ ਪਾਰਟੀ ਇੱਥੇ ਦੇ ਜਿਹੜਾ ਲੋਕਲ ਏਰੀਆ ਚੋਂ ਜੁਆਇਨ ਕੀਤੀ ਹੈ। ਮੈਂ ਉਹਨਾਂ ਦਾ ਸਵਾਗਤ ਕਰਦਾ।
ਹੋਰ ਸਰ ਪੰਚਾਇਤਾਂ ਦਾ ਹਜੇ ਤੱਕ ਕੋਈ ਵੀ ਗ੍ਰਾਂਟ ਨਹੀਂ ਜਾਰੀ ਕੀਤੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਗ੍ਰਾਂਟ ਨਹੀਂ ਮਿਲੀ ਹਜੇ ਤੱਕ ਇੱਕ ਰੁਪਈਆ?
ਯਾਰ, ਇਹਨਾਂ ਨੇ ਪੰਜੀ ਕਿਸੇ ਸ਼ਹਿਰ ਦੇ ਹੱਥ ਨਹੀਂ ਰੱਖੀ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ, ਕਿਸੇ ਪੰਚਾਇਤ ਨੂੰ ਪੰਜ ਰੁਪਈਏ ਨਹੀਂ ਦਿੱਤੇ। ਇਹ ਸਾਰਾ ਮਾਲੀਆ ਲੁੱਟ ਕੇ ਕੇਜਰੀਵਾਲ ਵਰਗੇ ਲਿਜਾ ਰਹੇ ਹੈ। ਪੈਸੇ ਦੇਣੇ ਕਿੱਥੇ ਦੇ ਹੈ? ਰੇਤੇ ਚੋਂ ਕਮਾਈ ਕਰਨੀ ਸੀ, ਰੇਤਾ ਸਾਰਾ ਇਹ ਲੁੱਟ ਰਹੇ ਹੈ। ਕੋਈ ਆਪਸ਼ਨ ਨਹੀਂ ਹੋਈ। ਰੇਤਾ ਮਿਲ ਵੀ ਸਾਰਿਆਂ ਨੂੰ ਰਿਹਾ, ਲੇਕਿਨ ਪੈਂਤੀ ਰੁਪਈਏ ਮਿਲ ਰਿਹਾ, ਜਿਹੜਾ ਅਸੀਂ ਸਾਢੇ ਪੰਜ ਰੁਪਏ ਦਿੰਦੇ ਸੀ। ਤੇ ਲੇਕਿਨ ਪੈਸਾ ਕਿੱਥੇ ਜਾ ਰਿਹਾ? ਉਹ ਸਾਰਾ ਕੇਜਰੀਵਾਲ ਉਹਨਾਂ ਦੇ ਘਰ ਜਾ ਰਿਹਾ।
ਸਰ, ਇੱਕ ਹਿੰਦੂ ਲੀਡਰਸ਼ਿਪ ਨੂੰ ਲੈ ਕੇ ਤੁਸੀਂ ਇੱਕ ਬਿਆਨ ਦਿੱਤਾ ਸੀ, ਸੋ ਕਿਸ ਤਰ੍ਹਾਂ ਦੇਖਦੇ ਹੋ ਬਿਆਨ ਨੂੰ ਲੈ ਕੇ ਕਾਫੀ?
ਮੈਂ ਫੇਰ ਕਹਿ ਦਿੰਦਾ, ਕੇਜਰੀਵਾਲ ਪੰਜਾਬ ਦੀ ਹਿੰਦੂ ਲੀਡਰਸ਼ਿਪ ਜਿਹੜੀ ਸਟੈਬਲਿਸ਼ਡ ਸੀਗੀ, ਜਿਹਦੇ ਉਹਨਾਂ ਨੂੰ ਮਾਰ ਮਾਰ ਕੇ ਆਪ ਇੱਥੇ ਇਕੱਲਾ ਮੁਕੱਲਾ ਲੀਡਰ ਬਣਨਾ ਚਾਹੁੰਦਾ। ਉਸ ਨੇ ਇੱਕ ਸਾਜ਼ਿਸ਼ ਦੇ ਤਹਿਤ ਆਸ਼ੂ ਤੇ ਪਰਚਾ ਕਰਕੇ ਅੰਦਰ ਕੀਤਾ। ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਅਰੋੜਾ ਸਾਹਿਬ ਹੁਸ਼ਿਆਰਪੁਰ ਵਾਲੇ, ਉਹਨਾਂ ਤੇ ਪਰਚਾ ਦਰਜ ਕੀਤਾ।
ਸਾਡੇ ਸੋਨੀ ਸਾਹਿਬ ਅੰਮ੍ਰਿਤਸਰ ਵਾਲੇ, ਉਹਨਾਂ ਤੇ ਪਰਚਾ ਦਰਜ ਕੀਤਾ। ਇਹਨਾਂ ਦੀ ਆਪਣੀ ਪਾਰਟੀ ਦਾ ਬਰਨਾਲੇ ਦੇ ਨੇੜੇ ਕਿਹੜੀ ਜਗ੍ਹਾ ਤੋਂ ਐਮਐਲਏ ਹੈ, ਉਹਦੇ ਤੇ ਪਰਚਾ ਦਰਜ ਕੀਤਾ ਸਿੰਗਲਾ ਸਾਹਿਬ। ਅਜਿਹੇ ਕਿੰਨੇ ਹਿੰਦੂ ਲੀਡਰਾਂ ਨੂੰ ਇਹ ਚੱਕ ਚੱਕ ਕੇ ਅੰਦਰ ਦੇ ਚੁੱਕੇ ਆ, ਪਰਚੇ ਕਰ ਦੋ ਚੁੱਕੇ। ਇਹ ਗੱਲ ਵੱਖਰੀ ਹੈ ਕਿ ਹਾਈ ਕੋਰਟ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ, ਆਸ਼ੂ ਵੀ ਬਰੀ ਹੋ ਕੇ ਆਇਆ, ਬਿਲਕੁਲ ਕਲੀਨ ਨਿਕਲਿਆ, ਅਰੋੜਾ ਸਾਹਿਬ ਵੀ ਬਰੀ ਹੋ ਕੇ ਆਏ। ਇਹਨਾਂ ਨੇ ਪਰ ਆਪਣੀ ਪੂਰੀ ਵਾਹ ਲਾਈ ਹੋਈ ਹੈ ਕਿ ਪੰਜਾਬ ਦੇ ਵਿੱਚ ਕੋਈ ਹਿੰਦੂ ਲੀਡਰ ਨਾ ਰਹੇ, ਸਾਰਿਆਂ ਨੂੰ ਚੱਕ ਚੱਕ ਕੇ ਅੰਦਰ ਦੇ ਦਿਓ। ਤੇ ਕੇਜਰੀਵਾਲ ਕਹਿੰਦਾ ਵੀ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ। ਇਹ ਕੇਜਰੀਵਾਲ ਸਾਡੀਆਂ ਗਲੀਆਂ 'ਚ ਫਿਰਨਾ ਚਾਹੁੰਦਾ। ਯਾਰ ਤੇਰਾ ਗੱਡਾ ਸਾਡੇ ਨਾਲ ਕਿਆ ਕਿਹੜਾ ਪਿਆ ਵਾ? ਤੂੰ ਕਾਹਦੇ ਵਾਸਤੇ ਪੰਜਾਬ 'ਚੋਂ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ? ਤੂੰ ਸਾਡੇ ਜਿਹੜਾ ਅਰੋੜਾ ਆਲਰੇਡੀ ਰਾਜ ਸਭਾ ਦਾ ਮੈਂਬਰ ਹੈ, ਉਹਨੂੰ ਐਮਐਲਏ ਲੜਾ ਕੇ ਉਹਦੇ ਰਾਜ ਸਭਾ ਦਾ ਅਸਤੀਫਾ ਕਰਾਉਣਾ ਚਾਹੁੰਦਾ ਹੈ ਤਾਂ ਕਿ ਉਹ ਆਪ ਇੱਥੇ ਰਾਜ ਸਭਾ ਬਣ ਜੇ। ਤੂੰ ਕਿਆ ਲੱਗਦਾ ਵੀ ਪੰਜਾਬ ਦਾ? ਹੱਦ ਹੋ ਗਈ ਯਾਰ।
ਤਾਂ ਫਿਰ ਸਾਡਾ ਵੀ ਫਰਜ਼ ਬਣਦਾ ਸੀ ਵੀ ਜਿਸ ਬੰਦੇ ਨੇ ਸਾਨੂੰ ਉਂਗਲ ਫੜ ਕੇ ਸਿਆਸਤ ਸਿਖਾਈ ਹੈ, ਤਾਂ ਉਸ ਬੰਦੇ ਦੀ ਅਸੀਂ ਵੀ ਹੁਣ ਮਦਦ ਕਰੀਏ ਜਾਂ ਉਹਦੇ ਇੱਕ ਨਾਲ ਇੱਕ ਡਾਹ ਕੇ ਤੇ ਉਹਦੀ ਮਦਦ ਕਰੀਏ, ਮੋਢੇ ਨਾਲ ਮੋਢਾ ਲਾ ਕੇ। ਯਾਰ, ਬੀਜੇਪੀ ਨੂੰ ਛੱਡਣ ਦੇ ਕਾਰਨ ਹੈ ਕਿ ਕਾਂਗਰਸ ਹੀ ਇੱਕ ਵਾਹਦ ਪਾਰਟੀ ਹੈ ਜਿਹੜੀ ਪੰਜਾਬ ਨੂੰ ਸਹੀ ਰਿਪਰੈਜ਼ੈਂਟੇਸ਼ਨ ਦੇ ਸਕਦੀ ਹੈ ਤੇ ਕੰਪਲੀਟ ਮੈਜੋਰਿਟੀ 'ਚ ਆ ਸਕਦੀ ਹੈ। ਮੇਰੀ ਭਰਾਵਾਂ ਨੂੰ, ਬੀਜੇਪੀ ਦਿਆਂ ਨੂੰ ਤੇ ਅਕਾਲੀ ਦਲ ਦਿਆਂ ਨੂੰ ਵੀ ਇਹ ਅਪੀਲ ਆ ਵੀ ਲੜਾਈ ਜੇ ਸਰਕਾਰ ਦੇ ਉਲਟ ਹੈ ਤਾਂ ਫਿਰ ਇੱਕ ਹੀ ਬੰਦਾ ਹੈ ਜਿਹੜਾ ਉਸ ਲੜਾਈ 'ਚ ਤੁਹਾਨੂੰ ਜਿਤਾ ਸਕਦਾ, ਉਹ ਭਾਰਤ ਭੂਸ਼ਣ ਆਸ਼ੂ।
ਠੀਕ ਹੈ ਜੀ।